ਪਿਛਲੇ ਇੱਕ ਦਿਨ ਤੋਂ ਬਾਰਿਸ਼ ਔਰ ਬੱਦਲਵਾਈ ਦਾ ਬੱਦਲਵਾਈ ਛਾਈ ਹੋਈ ਹੈ, ਪਰ ਅੱਜ ਮੌਸਮ ਫਿਰ ਉਸੇ ਤਰ੍ਹਾਂ ਹੀ ਹੈ, ਤਾਪਮਾਨ ਉਸੇ ਤਰ੍ਹਾਂ ਹੀ ਉਹਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਦੇ ਮੁਤਾਬਿਕ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੌਸਮ ਇਸੇ ਤਰ੍ਹਾਂ ਦਾ ਰਹਿ ਸਕਦਾ ਹੈ। ਅਸੀਂ ਇਸ ਵੇਲੇ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਖੜੇ ਹਾਂ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇੱਥੇ ਆਸਥਾ ਦਾ ਇੱਕ ਸੈਲਾਬ ਉਮੜਿਆ ਹੋਇਆ ਹੈ। ਇਸ ਦੀ ਮੌਸਮ ਦੀ ਪਰਵਾਹ ਕੀਤੇ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਬਗੈਰ ਲੋਕ ਦਰਸ਼ਨ ਦਿਦਾਰੇ ਕਰਨ ਲਈ ਪਹੁੰਚ ਰਹੇ ਨੇ, ਚਾਹੇ ਮੀਂਹ ਹੋਵੇ, ਚਾਹੇ ਬਾਰਿਸ਼ ਹੋਵੇ, ਚਾਹੇ ਹਨੇਰੀ ਹੋਵੇ, ਚਾਹੇ ਗਰਮੀ ਹੋਵੇ, ਪਰ ਇੱਥੇ ਆਸਥਾ ਦੀ ਕੋਈ ਕਮੀ ਨਹੀਂ ਹੈ। ਆ ਸ਼ਰਧਾਲੂ ਉਸੇ ਤਰ੍ਹਾਂ ਹੀ ਦੂਰ ਦੁਰਾਡੇ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚਦੇ ਨੇ। ਅ, ਸਰ, ਮੌਸਮ ਦੋ ਦਿਨਾਂ ਤੋਂ ਚੱਲ ਰਿਹਾ ਹੈ, ਬੱਦਲ ਛਾਏ ਹੋਏ ਨੇ, ਜਿਵੇਂ ਹਲਕੀ ਜੀ ਗਰਮੀ ਮਹਿਸੂਸ ਕਰ ਰਹੇ ਸੀਗੇ, ਪਰ ਫਿਰ ਦੁਬਾਰਾ ਉਹੀ ਹੈ। ਪਰ ਅਸੀਂ ਅ, ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਖੜੇ ਹਾਂ, ਸ਼ਰਧਾਲੂ ਉਸੇ ਤਰ੍ਹਾਂ ਹੀ।
ਹਾਂ, ਉਸੇ ਤਰ੍ਹਾਂ ਹੀ ਆ ਰਹੇ ਆ ਜੀ। ਅਸੀਂ ਹਫਤੇ 'ਚ ਇੱਕ ਵਾਰ ਆਉਂਦੇ ਆ, ਚਾਹੇ ਮੀਂਹ ਹੋਏ, ਹਨੇਰੀ ਹੋਏ, ਸਾਨੂੰ ਤੇ ਬਹੁਤ ਅੱਛਾ ਲੱਗਦਾ। ਬਹੁਤ ਵਧੀਆ ਮੌਸਮ ਹੈ। ਹੋ ਸਕਦਾ ਬਾਰਿਸ਼ ਵੀ ਪਵੇ, ਕੱਲ੍ਹ ਵੀ ਪਈ ਸੀ, ਅੱਜ ਵੀ ਪਵੇ, ਲੇਕਿਨ ਜੋ ਸ਼ਰਧਾਲੂ ਆਣੇ ਆ, ਆਣਾ ਹੀ ਆਣਾ ਜੀ। ਉਸੇ ਤਰ੍ਹਾਂ ਹੀ ਤੁਸੀਂ ਦੇਖਦੇ ਹੀ ਹੋ, ਮੰਨਤ ਮੰਗਣ ਆਉਂਦੇ ਆ ਸਾਰੇ। ਅਸੀਂ ਵੀ ਸੈਚਰਡੇ ਨੂੰ ਆਉਂਦੇ ਆ, ਜ਼ਰੂਰ ਆਈਦਾ ਤੇ ਬਹੁਤ ਹੀ ਚੰਗਾ ਲੱਗ ਰਿਹਾ। ਕੋਈ ਮੌਸਮ ਦਾ ਖਾਸ ਫਰਕ ਨਹੀਂ, ਬਹੁਤ ਹੀ ਅੱਛਾ ਹੈ ਔਰ ਸ਼ਰਧਾਲੂਆਂ ਨੂੰ ਆਉਣਾ ਚਾਹੀਦਾ। ਜੋ ਵੀ ਇਹ ਮੰਨਤ ਆ ਸਾਡੀ ਪੂਰੀ ਹੁੰਦੀ ਹੈ ਜੀ ਹਰ ਵਾਰੀ।
ਬਿਲਕੁਲ ਬਿਲਕੁਲ, ਇੱਥੇ ਇਸ ਦਰਬਾਰ ਤੇ ਜੋ ਵੀ ਮੰਨਤ ਮੰਗੀ ਜਾਂਦੀ ਹੈ, ਉਹ ਪੂਰੀ ਹੁੰਦੀ ਹੈ। ਸਰ, ਮ- ਮੰਨਤ ਪੂਰੀ ਹੁੰਦੀ ਹੈ, ਪਰ ਮੌਸਮ ਦੇ ਵਿੱਚ ਫਿਰ ਦੁਬਾਰਾ ਹਾਲਾਤ ਦੇ ਮੌਸਮ ਦੇ ਵਿਗੜ ਗਏ ਨੇ। ਪਹਿਲੇ ਥੋੜ੍ਹੀ ਜਿਹਾ ਗਰਮੀ ਦਾ ਅਹਿਸਾਸ ਹੋਣਾ ਸ਼ੁਰੂ ਹੋਇਆ ਸੀਗਾ, ਕੱਲ ਤੋਂ ਪੂਰੇ ਬੱਦਲ ਛਾਏ ਹੋਏ ਨੇ, ਫਿਰ ਸਰਦੀ ਮਹਿਸੂਸ ਹੋ ਰਹੀ ਹੈ।
ਹਾਂਜੀ ਹੈ ਜੀ, ਸਰਦੀ ਹੁਣ ਜਾਂਦੀ ਬਾਹਰ, ਮੌਸਮ ਹੁਣ ਚੇਂਜ ਹੋ ਰਿਹਾ, ਹੋਲੀਆਂ ਤੱਕ ਇਸ ਤਰ੍ਹਾਂ ਹੀ ਲੱਗਦਾ ਰਹੇਗਾ। ਕਦੀ ਸਰਦੀ ਵੱਧ ਜਾਂਦੀ, ਕਦੀ ਘੱਟ ਜਾਂਦੀ ਹੈ। ਕਈ ਵਾਰ ਇਹਦੇ ਨਾਲ ਲੋਕਾਂ ਨੂੰ ਆਪਣੀ ਸਿਹਤ ਦਾ ਧਿਆਨ ਵੀ ਰੱਖਣਾ ਚਾਹੀਦਾ। ਬਾਹਰ ਬਿਮਾਰ ਵੀ ਹੋ ਜਾਂਦੇ ਕਿ ਫਿਰ ਲੋਕ ਕਹਿੰਦੇ ਕਿ ਹੁਣ ਗਰਮੀ ਹੋ ਗਈ ਹੈ ਤੇ ਇਸ- ਪਰ ਨਾਲ ਨਾਲ ਇਹ ਵੀ ਹੈ ਕਿ ਜਿਹੜਾ ਗੋਲਡਨ ਟੈਂਪਲ ਹੈ, ਇੱਥੇ ਲੋਕ ਪੂਰੇ ਵਰਲਡ ਤੋਂ ਆਉਂਦੇ ਨੇ ਤੇ ਇੱਥੇ ਸਾ ਆਉਣਾ ਹੀ ਆਉਣਾ, ਚਾਹੇ ਮੌਸਮ ਜਿਸ ਤਰ੍ਹਾਂ ਦਾ ਹੋਵੇ, ਚਾਹੇ ਗਰਮੀ ਹੋਵੇ, ਸਰਦੀ ਹੋਵੇ। ਇੱਥੇ ਦਿਨ ਬੋ ਦਿਨ ਵੱਧਦੇ ਹੀ ਹੈ ਇੱਥੇ ਸ਼ਰਧਾਲੂ, ਘੱਟਦੇ ਨਹੀਂ। ਇੱਥੇ ਹੈ ਕਿ ਇੱਕ ਸ਼ਰਧਾ ਦਾ ਕੇਂਦਰ ਹੈ ਸਭ ਦਾ ਹੀ, ਚਾਹੇ ਕੋਈ ਵੀ ਧਰਮ ਤੋਂ ਆਏ, ਸਿੱਖ ਹੋਏ, ਹਿੰਦੂ ਹੋਏ, ਮੁਸਲਮਾਨ ਹੋਏ, ਕ੍ਰਿਸਚਨ, ਸਾਰੇ ਆਉਂਦੇ ਨੇ।
ਜੀ, ਠੀਕ ਹੈ ਜੀ। ਸੋ ਆਸਥਾ ਦੇ ਇਸ ਕੇਂਦਰ ਦੇ ਵਿੱਚ ਕਿਸੇ ਮੌਸਮ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰਭਾਵ ਨਹੀਂ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹਿਲਾਂ ਵਾਂਗ ਹੀ ਸ਼ਰਧਾਲੂ ਪਹੁੰਚਦੇ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਹੁੰਦੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਬੱਦਲ ਛਾਏ ਹੋਏ ਨੇ, ਬੱਦਲਵਾਈ ਹੋਈ ਹੋਈ ਹੈ, ਤਾਪਮਾਨ ਦੇ ਵਿੱਚ ਹਲਕੀ ਜਿਹੀ ਗਿਰਾਵਟ ਹੋਈ ਹੋਈ ਹੈ। ਸਰਦੀ ਹੈ ਮਗਰ ਬਹੁਤ ਕੜਾਕੇ ਦੀ ਸਰਦੀ ਨਹੀਂ ਕਹਿ ਸਕਦੇ। ਤੇਜ਼ ਹਵਾਵਾਂ ਚੱਲ ਰਹੀਆਂ ਨੇ ਔਰ ਜਿਹੜੇ ਤੇਜ਼ ਹਵਾਵਾਂ ਕਰਕੇ ਵੀ ਮੌਸਮ ਥੋੜ੍ਹਾ ਜਿਹਾ ਸਰਦ ਜਿਹਾ ਮਹਿਸੂਸ ਹੁੰਦਾ ਹੈ, ਪਰ ਇਸ ਅਸਥਾਨ ਤੇ ਨਤਮਸਤਕ ਹੋਣ ਲਈ ਸ਼ਰਧਾਲੂ ਪਹੁੰਚਦੇ ਨੇ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਮ ਦਿਨਾਂ ਦੇ ਵਾਂਗ ਪਹੁੰਚਦੇ ਨੇ। ਔਰ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਉਸੇ ਤਰ੍ਹਾਂ ਹੀ ਸ਼੍ਰੀ ਹਰਿਮੰਦਰ ਸਾਹਿਬ ਪਹੁੰਚਦੇ ਨੇ। ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਗੁਰੂ ਘਰ ਨਤਮਸਤਕ ਹੋ ਰਿਹਾ ਹੈ, ਪਲਾਜ਼ਾ ਦੇ ਵਿੱਚ ਹੀ ਖੜਾ ਹੈ, ਉੱਥੇ ਹੀ ਉਸੇ ਤਰ੍ਹਾਂ ਹੀ ਆਪਣੀ ਆਸਥਾ ਪ੍ਰਭੂ ਦੇ ਪ੍ਰਤੀ ਆਪਣੀ ਆਸਥਾ ਦਿਖਾ ਰਿਹਾ ਹੈ। ਔਰ ਸੋ ਇਸ ਸਥਾਨ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰਭਾਵ ਨਹੀਂ ਹੈ, ਚਾਹੇ ਮੀਂਹ ਹੋਵੇ, ਚਾਹੇ ਹਨੇਰੀ ਹੋਵੇ, ਚਾਹੇ ਗਰਮੀ ਹੋਵੇ, ਕਿਸੇ ਤਰ੍ਹਾਂ ਦਾ ਕੋਈ ਪ੍ਰਭਾਵ ਨਹੀਂ। ਸੇਵਾਦਾਰ ਉਸੇ ਤਰ੍ਹਾਂ ਹੀ ਸੇਵਾ ਕਰਦੇ ਨੇ। ਸਫਾਈ ਦੀ ਸੇਵਾ ਇਸ ਪਲਾਜ਼ਾ ਦੇ ਵਿੱਚ ਪਹਿਲਾਂ ਵਾਂਗ ਹੀ ਚੱਲ ਰਹੀ ਹੈ। ਚਾਹੇ ਇਸ ਦਾ ਇਸ ਸੇਵਾ ਦੇ ਉੱਤੇ ਵੀ ਸੰਘਣੀ ਜਿਹੜੀ ਧੁੰਦ ਹੈ, ਸਰਦੀ ਹੈ, ਮੌਸਮ ਦਾ ਕੋਈ ਅਸਰ ਨਹੀਂ ਹੈ। ਸ਼ਰਧਾਲੂ ਉਸੇ ਤਰ੍ਹਾਂ ਹੀ ਸੇਵਾ ਕਰਦੇ ਨਜ਼ਰ ਆਉਂਦੇ ਨੇ। ਅਸੀਂ ਗੱਲ ਕਰਨੇ ਆ, ਉਸੇ ਤਰ੍ਹਾਂ ਹੀ ਸੇਵਾ ਕਰ ਰਹੇ ਨੇ, ਬਿਲਕੁਲ ਪਲਾਜ਼ਾ ਨੂੰ ਸਾਫ਼ ਕਰਦੇ ਨੇ। ਸਰ, ਤੁਸੀਂ ਵੀ ਸੇਵਾ ਨਿਭਾ ਰਹੇ ਹੋ ਇਸ ਦਰਬਾਰ ਦੇ ਵਿੱਚ, ਬੜੇ ਵਡਭਾਗੀ ਹਾਂ ਕਿ ਸਾਨੂੰ ਇਹ ਮੌਕਾ ਮਿਲਦਾ। ਕੋਈ ਇਹਦੇ ਤੇ ਪ੍ਰਭਾਵ ਪੈਂਦਾ ਜੀ ਮੌਸਮ ਦਾ ਕੋਈ?
ਬਿਲਕੁਲ ਜੀ, ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਭਾਵ ਨਹੀਂ ਮੌਸਮ ਦਾ। ਸੰਗਤ ਜਿੱਦਾਂ ਪਹਿਲਾਂ ਚੱਲਦੀ, ਬਿਲਕੁਲ ਉੱਦਾਂ ਚੱਲਦੀ ਪਈ ਆ। ਕੋਈ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ। ਸ਼੍ਰੋਮਣੀ ਕਮੇਟੀ ਨੇ ਸਾਰੇ ਪ੍ਰਬੰਧ ਕੀਤੇ ਹੋਏ ਆ। ਹਰ ਇੱਕ ਸਮੇਂ ਸਮੇਂ ਨਾਲ ਕਿਸੇ ਤਰ੍ਹਾਂ ਨਜਿੱਠਣ ਦਾ ਸਾਰਾ ਮਸਲਾ ਹੱਲ ਕੀਤਾ ਹੈ।
ਜੀ ਬਿਲਕੁਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਮੇਂ ਦੇ ਨਾਲ ਸਾਰੇ ਪ੍ਰਬੰਧ ਕੀਤੇ ਗਏ ਨੇ। ਸਿੰਘ ਸਾਹਿਬ, ਮੌਸਮ ਥੋੜਾ ਜਿਹਾ ਡਾਵਾਂਡੋਲ ਹੋਇਆ, ਥੋੜਾ ਵਿਗੜਿਆ ਹੋਇਆ ਹੈ।
ਮੌਸਮ ਜੋ ਵੀ ਆ, ਪਰ ਜਿਹੜੇ ਪ੍ਰਬੰਧ ਆ ਬਹੁਤ ਅੱਛੇ ਆ। ਕਿਸੇ ਹਰ ਇੱਕ ਮੌਸਮ ਦਾ ਜਿਹੜੇ ਪ੍ਰਬੰਧ ਆ ਉਹ ਸਹੀ ਆ, ਭਾਵੇਂ ਬਾਰਿਸ਼ ਵੀ ਆ, ਜੋ ਮਰਜ਼ੀ ਆ, ਪਰ ਸੰਗਤ ਦਾ ਪੂਰਾ ਰੁਝ- ਰੁਝਾਨ ਹੈ।
ਜੀ। ਸੋ ਦੇਖੋ ਤੁਸੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਆਸਥਾ ਦੇ ਵਿੱਚ ਪੂਰੀ ਤਰ੍ਹਾਂ ਤਿਆਰ ਹੈ ਕਿ ਜਿੱਥੇ ਸ਼ਰਧਾਲੂ ਇੱਥੇ ਪਹੁੰਚਦੇ ਨੇ, ਨਤਮਸਤਕ ਹੋਣ ਲਈ ਆਉਂਦੇ ਨੇ, ਦੂਰ ਦੁਰਾਡੇ ਤੋਂ ਆਉਂਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਮੇਂ-ਸਮੇਂ ਸਿਰ ਉਸੇ ਤਰ੍ਹਾਂ ਮੌਸਮ ਦੇ ਮੁਤਾਬਿਕ ਪ੍ਰਬੰਧ ਕੀਤੇ ਜਾਂਦੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਜੇ ਅਸੀਂ ਅੱਜ ਇਸ ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਜ਼ਰੂਰ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਦੇ ਮੁਤਾਬਿਕ ਮੌਸਮ ਦੇ ਵਿੱਚ ਥੋੜ੍ਹਾ ਜਿਹਾ ਬਦਲਾਵ ਆਇਆ ਹੈ। ਇਹ ਸਾਰਾ ਬਦਲਾਵ westerndisturbance ਕਰਕੇ ਹੈ। westerndisturbance ਕਰਕੇ ਮੌਸਮ ਦੋ ਦਿਨਾਂ ਤੋਂ ਇਸ ਦੇ ਵਿੱਚ ਥੋੜ੍ਹੀ ਠੰਡੀਰ ਮਹਿਸੂਸ ਹੋ ਰਹੀ ਹੈ, ਠੰਡਕ ਮਹਿਸੂਸ ਹੋ ਰਹੀ ਹੈ। ਕੱਲ੍ਹ ਸਾਰਾ ਦਿਨ ਹਲ ਰੁਕ ਰੁਕ ਕੇ ਬਾਰਿਸ਼ ਹੋ ਰਹੀ ਸੀਗੀ, ਦੇਰ ਰਾਤ ਵੀ ਬਾਰਿਸ਼ ਹੁੰਦੀ ਰਹੀ ਹੈ ਔਰ ਅੱਜ ਵੀ ਅਨੁਮਾਨ ਹੈ ਕਿ ਇਸੇ ਤਰ੍ਹਾਂ ਹੀ ਬਾਰਿਸ਼ ਹੋ ਸਕਦੀ ਹੈ। ਜੇ ਤੁਸੀਂ ਇਸ ਵੇਲੇ ਮੌਸਮ ਦੀ ਗੱਲ ਕਰ ਰਹੇ ਹਾਂ ਤਾਂ ਹਵਾ ਪੂਰੀ ਉਸੇ ਤਰ੍ਹਾਂ ਹੀ ਚੱਲ ਰਹੀ ਹੈ, ਸਖਤ ਤੇਜ਼ ਹਵਾ ਚੱਲ ਰਹੀ ਹੈ, ਜਿਹਦੇ ਨਾਲ ਕਿ ਹਵਾ ਦੇ ਨਾਲ ਪੇੜ ਜਿਹੜੇ ਨੇ, ਪੇੜ ਪੌਦੇ ਹਿਲਦੇ ਹੋਏ ਨਜ਼ਰ ਆਉਂਦੇ ਨੇ। ਲੋਕੀ ਪ੍ਰਭਾਵਿਤ ਜ਼ਰੂਰ ਹੁੰਦੇ ਨੇ ਹਵਾ ਦੇ ਨਾਲ, ਪਰ ਕਿਸੇ ਤਰ੍ਹਾਂ ਦਾ ਪਰਵਾਹ ਕੀਤੇ ਬਗੈਰ ਉਹ ਨਤਮਸਤਕ ਹੋਣ ਲਈ ਇਸ ਦਰਬਾਰ ਤੇ ਜ਼ਰੂਰ ਆਉਂਦੇ ਨੇ। ਸੋ ਆਸਥਾ ਦੇ ਇਸ ਕੇਂਦਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਦਰ ਦੇਖਣ ਨੂੰ ਨਹੀਂ ਮਿਲਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਮੇਂ-ਸਮੇਂ ਸਿਰ ਸ਼ਰਧਾਲੂਆਂ ਨੂੰ ਵੇਖਦੇ, ਆਸਥਾ ਨੂੰ ਵੇਖਦੇ ਹੋਏ ਪ੍ਰਬੰਧ ਵਿਆਪਕ ਕੀਤੇ ਜਾਂਦੇ ਨੇ। ਇਸ ਪਾਸੇ ਜੇ ਅਸੀਂ ਗੱਲ ਕਰੀਏ ਤਾਂ ਸੇਵਾ ਜਿਹੜਾ ਜੱਥਾ ਹੈ, ਸੇਵਾ ਜੱਥਾ, ਉਹ ਸੇਵਾ ਆਪਣੀ ਨਿਭਾ ਰਿਹਾ ਹੈ। ਉਸੇ ਤਰ੍ਹਾਂ ਹੀ ਇਹ ਰੂਟੀਨ ਦੇ ਮੁਤਾਬਿਕ, ਰੂਟੀਨ ਦੇ ਅਨੁਸਾਰ ਇਹ ਪੂਰੇ ਪਲਾਜ਼ਾ ਦੀ ਸੇਵਾ ਕਰਦੇ ਨੇ। ਸੋ ਇਸ ਪਲਾਜ਼ੇ ਦੀ ਸੇਵਾ ਇਸ ਇਹਨਾਂ ਦੇ ਹੱਥ ਹੈ। ਇਹ ਸੱਤ ਅੱਠ ਬੰਦੇ ਨੇ ਜਿਹੜੇ ਇਸ ਸੇਵਾ ਨੂੰ ਨਿਭਾਉਂਦੇ ਨੇ, ਨਿਰੰਤਰ ਸੇਵਾ ਨਿਭਾਉਂਦੇ ਨੇ। ਮੌਸਮ ਦੀ ਪਰਵਾਹ ਨਹੀਂ ਕਰਦੇ ਹਨ। ਮੌਸਮ ਚਾਹੇ ਸਰਦੀ ਹੋਵੇ, ਚਾਹੇ ਗਰਮੀ ਹੋਵੇ, ਚਾਹੇ ਬਾਰਿਸ਼ ਹੋਵੇ, ਤੇਜ਼ ਬਾਰਿਸ਼ ਹੋਵੇ, ਇਹ ਇਸੇ ਤਰ੍ਹਾਂ ਹੀ ਪਲਾਜ਼ਾ ਨੂੰ ਸਾਫ਼ ਕਰਦੇ ਹੋਏ ਨਜ਼ਰ ਆਉਣਗੇ। ਸੋ ਆਸਥਾ ਦੇ ਇਸ ਕੇਂਦਰ ਦੇ ਵਿੱਚ ਕੋਈ ਕਮੀ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦਾ ਪ੍ਰਭਾਵ ਨਹੀਂ ਹੈ। ਚਾਹੇ ਮੌਸਮ ਗਰਮ ਹੋਵੇ, ਇੱਥੇ ਸ਼ਰਧਾਲੂਆਂ ਨੇ ਆਉਣਾ ਹੀ ਹੁੰਦਾ ਹੈ। ਦੂਰ ਦੁਰਾਡੇ ਤੋਂ ਪਹੁੰਚਦੇ ਨੇ, ਆਪਣੀ ਮਨੋਕਾਮਨਾ ਮੰਨਦੇ ਨੇ, ਆਪਣੇ ਵਾਹਿਗੁਰੂ ਅੱਗੇ ਸੀਸ ਝੁਕਾਉਂਦੇ ਨੇ ਔਰ ਆਪਣੀ ਮਨੋਕਾਮਨਾ ਮੰਨਦੇ ਨੇ, ਜਿਹੜੀ ਉਹਨਾਂ ਵਾਹਿਗੁਰੂ ਦੇ ਆਸ਼ੀਰਵਾਦ ਨਾਲ ਉਹਨਾਂ ਦੀ ਪੂਰੀ ਹੁੰਦੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।